ਆ ਜਾਓ ਵੀ, ਲੈ ਲਾਗੇ ਕੈਮਰਾ, ਮਾਰ ਕੈਮਰਾ ਇੱਧਰ ਮਾਰ ਕੇ। ਕੀ ਕੀ ਚੀਜ਼ ਆ? ਆਹ ਪੈਪ, ਇੱਕ ਆਹ ਦਿੱਤੀ ایہناں ਨੇ ਕਾਪੀ ਜਿਹੀ ਵਾਰਨਿੰਗ ਵਾਲੀ, ਇਹ ਬਾਅਦ 'ਚ ਦੇਖਾਂਗੇ। ਆਹ ਪੈਪ ਆ ਗਿਆ, ਆਹ ਹੈਗਾ ਵਾ ਵਿੱਚ ਸ਼ੈਂਪੂ ਪਾ ਕੇ। ਇਹ ਆਹ ਚਾਰਜਰ, ਚਾਰਜਰ ਵਾਲੀ ਆ। ਤੇ ਆਹ ਪੰਪ ਆ, ਇਹਦੇ ਵਿੱਚ ਈ ਪੰਪ ਸਾਰਾ ਕੁਝ ਬਣਿਆ ਹੋਇਆ ਜੁਗਾੜਮੈਂਟ। ਤੇ ਆਹ ਨਿੱਪਲ, ਤੇ ਆਹ ਬੈਟਰੀ, ਨਾਲ ਐਕਸਟਰਾ ਬੈਟਰੀ ਹੋਰ ਆ, ਡਬਲ ਬੈਟਰੀ ਦਿੱਤੀ ਹੋਈ ਆ। ਤੇ ਹੋਰ ਇਹ 'ਚ ਕੀ ਆ? ਹੋਰ ایہناں ਨੇ ਪੈਪ ਦੀ ਸੈਟਿੰਗ ਵਗੈਰਾ ਦਿੱਤੀ ਹੋਈ ਆ ਕੱਸਣ ਵਾਸਤੇ। ਆਪਾਂ ਇਹਨੂੰ ਕਰਦੇ ਆਂ ਫਿੱਟ ਪਹਿਲਾਂ। ਕਿੱਦਾਂ ਫਿੱਟ ਹੋਣਾ? ਪਹਿਲਾਂ ਤੇ ਨੰਬਰ ਤੇ ਆਪਾਂ ਪਾਉਂਦੇ ਆਂ ਬੈਟਰੀ। ਬੈਟਰੀ ਇਹਦੀ ਐਦਾਂ ਕਰਕੇ ਲੱਗਣੀ ਆ ਤੇ ਆਹ ਲੱਗ ਗਈ ਬੈਟਰੀ। ਹਾਂ, ਚਾਲੂ ਆ, ਪੰਪ ਆਵਾਜ਼ ਕਰ ਰਿਹਾ, ਦੇਖੋ। ਤੇ ਹੁਣ ਨਿੱਪਲ ਲੱਗਣੀ ਐਦਾਂ ਕਰਕੇ, ਹਾਂ, ਚੂੜੀ ਲੱਗੀ ਹੋਈ ਆ। ਹੁਣ ਆਪਾਂ ਕਰਾਂਗੇ ਨਿੱਪਲ ਟਾਈਟ ਇਹਦੀ। ਨਿੱਪਲ ਟਾਈਟ ਕਰਕੇ ਫਿਰ ਚੈੱਕ ਕਰਦੇ ਆਂ ਟਰਾਈ ਇਹਦੀ, ਮੋਟਰਸਾਈਕਲ ਕਿੱਦਾਂ ਧੋਂਦਾ। ਪ੍ਰੈਸ਼ਰ ਪੂਰਾ ਫੁੱਲ ਐ ਇਹਦਾ, ਮਿੱਟੀ ਮਾਟੀ ਲਾਹੁੰਦਾ, ਗਾਰਾ ਗੂਰਾ ਨਹੀਂ ਲਾਹੁੰਦਾ। ਉਹ ਆਪਾਂ ਕਰਾਂਗੇ ਚੈੱਕ। ਤੇ ਆਹ ਚੀਜ਼ ਕੀ ਐ ਵੀ? ਇਹ ਪ੍ਰੈਸ਼ਰ ਘਟਾਉਣ ਵਧਾਉਣ ਵਾਸਤੇ ਲੱਗਦਾ ਮੈਨੂੰ। ਤੇ ਆਪਾਂ ਇਹਨੂੰ ਬਾਅਦ 'ਚ ਚੈੱਕ ਕਰਦੇ, ਛੇੜਦੇ ਆਂ। ਉਸ ਤੋਂ ਬਾਅਦ ਆਹ ਜਿਹੜੀ ਬੋਤਲ ਆ, ਇਹ ਖੁੱਲ੍ਹ ਕੇ ਇੱਥੇ ਲੱਗਦੀ ਮੈਨੂੰ ਲੱਗਦਾ ਸ਼ੈਂਪੂ ਵਾਲੀ, ਇਹ ਵੀ ਟਰਾਈ ਕਰਦੇ ਆਂ ਬਾਅਦ 'ਚੋਂ। ਹੁਣ ਆਪਾਂ ਕਰਾਂਗੇ ਪੈਪ ਇਹਦਾ ਫਿੱਟ। ਆਹ ਖੋਲ੍ਹੀ ਨਾਲੀ, ਇਹਦਾ ਪੈਪ ਕਰਾਂਗੇ ਫਿੱਟ। ਕਿੱਦਾਂ ਫਿੱਟ ਹੋਣਾ? ਪਿੱਛੇ ਜਾਣ ਫਿੱਟ। ਤੇ ਆਹ ਜਿਹੜੀ ਚੀਜ਼ ਆ, ਇਹ ਲੱਗਣੀ ਆ ਇੱਥੇ। ਆਹ ਚੀਜ਼ ਇੱਥੇ ਲੱਗਣੀ ਆ। ਤੇ ਹਾਂ, ਐਦਾਂ। ਅੱਛਾ ਜੀ, ਆਹ ਐਦਾਂ ਨੱਪ ਕੇ ਲੱਗਣੀ ਆ, ਐਦਾਂ ਕਰਕੇ, ਐਦਾਂ ਕੀਤਾ ਤੇ ਐਦਾਂ ਫਸ ਗਈ, ਲੌਕ ਹੋ ਗਈ। ਤੇ ਬੈਟਰੀ ਰੱਖ ਦੇਣੀ ਇੱਥੇ। ਆਹ ਚਾਰਜਰ ਆ, ਪੰਪ ਆਪਣਾ ਰੈਡੀ ਆ। ਤੇ ਆਹ ਚੁੱਕ ਕੇ ਆਪਾਂ ਕਰ ਦੇਣਾ ਸਾਈਡ ਤੇ ਹੁਣ। ਤੇ ਜਿਹੜੀ ਆਹ ਚੀਜ਼ ਆ ਨਾ ਜਿਹੜੀ, ਇਹ ਚੀਜ਼ ਬਾਲਟੀ ਪਾਣੀ ਦੀ ਭਰੀ, ਉਹ 'ਚ ਪਾਉਣਾ ਆਪਾਂ। ਤੇ ਬਾਲਟੀ ਮੈਂ ਲੈ ਆਉਣ ਲੱਗ ਗਏ। ਇੱਥੇ ਮਾਰ, ਮੋਟਰਸਾਈਕਲ ਮਾਰ। ਬਾਲਟੀ ਆਪਾਂ ਪਾਣੀ ਦੀ ਲੈ ਆਂਦੀ ਭਰੀ, ਬਾਲਟੀ ਰੱਖਦੇ ਆਂ ਇੱਥੇ। ਤੇ ਜਿਹੜਾ ਆਹ ਚੀਜ਼ ਆ, ਆਹ ਚੀਜ਼ ਆਪਾਂ ਇਹ ਪਾਣੀ 'ਚ ਪਾ ਦੇਣਾ ਆਪਾਂ। ਇਹਨੂੰ ਜਾਲੀ ਲੱਗੀ ਹੋਈ ਆ, ਸੇਫਟੀ ਦਿੱਤੀ ਆ ਪੂਰੀ। ਇਹ ਜਾਲੀ 'ਚ ਪਾ ਦਿੱਤੀ, ਪਾਣੀ 'ਚ ਪਾ ਤਾ। ਹੁਣ ਇਹਨੂੰ ਕਰਾਂਗੇ ਆਪਾਂ ਚੈੱਕ ਪ੍ਰੈਸ਼ਰ। ਪਾਣੀ ਹਜੇ ਆਊਗਾ, ਚੱਕੂਗੀ।
ਪਾਣੀ ਆਊਗਾ ਤੇ ਚੱਕ ਲਿਆ ਇਹਨੇ। ਪਾਣੀ ਲਿਆ ਚੱਕ, ਇੱਥੋਂ ਧਾਰ, ਇੱਥੋਂ ਇਹ ਵੱਜਾ ਪ੍ਰੈਸ਼ਰ। ਬਹੁਤ ਵਧੀਆ ਚੱਲ ਰਿਹਾ ਪੰਪ। ਤੇ ਵਾਲਾ ਇਹ ਹੈਗੀ ਆ ਦੂਜੀ ਪ੍ਰੈਸ਼ਰ ਵਾਲੀ ਆ, ਇਹ ਫੁਹਾਰੇ ਵਾਲੀ ਆ। ਆਪਾਂ ਨਿੱਪਲ ਚੇਂਜ ਕਰਾਂਗੇ ਇਹਦੀ, ਅੱਗੇ ਆਹ ਰੱਖ ਦਿਆਂਗੇ। ਇਹ ਚੇਂਜ ਕਰਨ ਦਾ ਤਰੀਕਾ ਕੀ ਇਹਦਾ, ਇੱਥੋਂ ਇੱਦਾਂ ਨੱਪਣਾ ਵਾ, ਇਹਨੂੰ ਇੱਦਾਂ ਵਿੱਚ ਪਾ ਦੇਣਾ। ਇਹ ਚਾਲੂ ਹੋ ਗਈ। ਹੁਣ ਚੈੱਕ ਕਰਾਂਗੇ ਧਾਰ ਇਹਦੀ ਕਿੰਨਾ, ਪ੍ਰੈਸ਼ਰ ਕਿੰਨਾ। ਪ੍ਰੈਸ਼ਰ ਪੂਰਾ ਵਾ, ਚੈੱਕ ਕਰੋ, ਮਿੱਟੀ ਪੂਰੀ ਲਾਹਣ ਡਈ ਆ। ਇਹ ਦੇਖੋ, ਮਿੱਟੀ ਪੂਰਾ ਲਾਹਣ ਡਿਆ। ਆਹ ਦੇਖੋ, ਇੱਥੇ ਮਾਰੋ ਪਿੱਛੇ, ਮਿੱਟੀ ਪੂਰੀ ਲਾਹਣ ਡਈ ਆ, ਮਿੱਟੀ ਪੂਰਾ ਫੁੱਲ ਮਿੱਟੀ ਲਾਹ ਰਹੀ ਆ। ਆਹ ਦੇਖੋ, ਮਿੱਟੀ ਦੇ ਨਿਸ਼ਾਨ ਪਏ ਆ, ਇਹਨੇ ਮਿੱਟੀ ਲਾਹ ਦੇਣੀ ਆ। ਆਹ ਦੇਖੋ, ਸਕਸੈਸਫੁਲ ਪੂਰਾ ਵਾ। ਆਹ ਛੋਟਾ ਜਿਹਾ ਪੰਪ ਆ, ਇਹਦੇ ਵਿੱਚ ਹੀ ਸਾਰਾ ਕੁਛ ਸਿਸਟਮ ਲੱਗਾ। ਆਪਾਂ ਦੇਖੋ, ਤੁਹਾਨੂੰ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇੰਜਣ ਤੋਂ ਮਿੱਟੀ ਲਾਹ ਰਹੀ, ਪ੍ਰੈਸ਼ਰ ਫੁੱਲ ਆ ਇਹਦਾ। ਆਹ ਬਾਲਟੀ ਦੇ ਵਿੱਚ ਆਪਾਂ ਰੱਖਿਆ ਵਾ ਪੈਪ, ਇਹਦਾ ਫਿਲਟਰ ਲੱਗਾ ਹੋਇਆ ਨਾਲ, ਨਾ ਕੋਈ ਕਚਰਾ ਜਾਣਾ ਵਾ, ਨਾ ਕੁਛ ਜਾਣਾ ਵਾ। ਬੜਾ ਫੁੱਲ ਪ੍ਰੈਸ਼ਰ ਆ, ਹੁਣ ਕੀਤਾ ਫੁੱਲ ਪ੍ਰੈਸ਼ਰ ਇਹਦਾ। ਆਹ ਦੇਖੋ, ਪੂਰਾ ਜਾਨ ਆ ਪੂਰੀ। ਵੀ ਇਹ ਆ ਵੀ ਸਰਵਿਸ ਸਟੇਸ਼ਨ ਨਾਲੋਂ ਘੱਟ ਆ, ਇਹ ਨਹੀਂ ਵੀ ਸਰਵਿਸ ਸਟੇਸ਼ਨ ਵਾਂਗੂ ਪੂਰਾ ਫੁੱਲ ਧੋ ਰਿਹਾ ਵਾ। ਕਹਿੰਦਾ ਮੈਂ ਆਪਣਾ ਗੁਜ਼ਾਰੇ ਜੋਗਾ, ਜਿੰਨਾ ਕੁ ਮੋਟਰਸਾਈਕਲ ਗੰਦਾ ਹੋ ਜਾਂਦਾ, ਗੱਡੀ ਗੰਦੀ ਹੋ ਜਾਂਦੀ ਘਰੇ, ਜਿੱਦਾਂ ਆਪਾਂ ਵੈਸੇ ਵੀ ਪਾਣੀ ਮਾਰਦੇ ਆਂ, ਉਹ ਪਾਣੀ ਮਾਰਨ ਨਾਲੋਂ ਆਹ ਛੋਟਾ ਪੰਪ ਬਹੁਤ ਵਧੀਆ, ਸਕਸੈਸਫੁੱਲ ਵਧੀਆ ਵਾ, ਵਧੀਆ ਧੋਣ ਡਿਆ ਵਾ। ਨਾਲ ਇਹਦੇ ਸਪਰੇਅ ਵਾਲੀ ਬੋਤਲ ਦਿੱਤੀ, ਆਪਾਂ ਸ਼ੈਂਪੂ ਪਾ ਕੇ ਸਪਰੇਅ ਵੀ ਮਾਰ ਸਕਦੇ ਆਂ। ਤਿੰਨ ਚਾਰ ਆਈਟਮਾਂ ਨਾਲ ਦਿੱਤੀਆਂ ਹੋਈਆਂ ਇਹਦੇ ਨਾਲ, ਬਹੁਤ ਵਧੀਆ ਵਾ। ਤੇ ਮੈਨੂੰ ਤੇ ਬਹੁਤ ਮੋਟਰਸਾਈਕਲ ਸਾਫ਼ ਕੱਪੜੇ ਨਾਲ ਤੇ ਮੋਟਰਸਾਈਕਲ ਤੇ ਧੋ ਕੇ ਮਿੱਟੀ ਸਾਰੀ ਦਿੱਤੀ ਲਾਹ, ਜਿਹੜੀ ਮੀਂਹ ਕਰਕੇ ਚੰਬੜੀ ਨਾਲ ਛਿੱਟੇ ਛੁੱਟੇ ਇਹਦੇ ਪਏ ਸੀ ਸਾਰੇ, ਉਹਨੇ ਸਾਰੇ ਲਾਹ ਤੇ ਆ। ਤੇ ਘਰ ਧੋਣ ਵਾਸਤੇ ਵਧੀਆ ਚੀਜ਼ ਆ। ਜਿੱਦਾਂ ਆਪਾਂ ਘਰੇ ਟਰੈਕਟਰ ਵਗੈਰਾ ਹੋ ਗਿਆ, ਕਦੇ ਪਾਣੀ ਮਾਰਨਾ ਪੈ ਜਾਂਦਾ ਗੱਡੀ ਨੂੰ, ਮੋਟਰਸਾਈਕਲ ਨੂੰ, ਆਪਾਂ ਸੌਖਾ ਪਾਣੀ ਇਹਨਾਂ ਵੱਜ ਗਿਆ। ਦੇਖੋ, ਸਾਰਾ ਕਚਰਾ ਮਿੱਟੀ ਮੁੱਟੀ ਲਾਹ ਤੀ ਨੇ ਕਚਰਾ ਸਾਰਾ, ਇੱਕ ਵੀ ਦੇਖੋ ਦਾਗ ਨਹੀਂ ਹੈਗਾ। ਬਾਅਦ ਚ ਆਪਾਂ ਕੱਪੜਾ ਮਾਰ ਸਕਦੇ ਆਂ, ਆਪਣੇ ਕੋਲ ਪਾਲਸ਼ ਹੈਗੀ ਆ ਘਰੇ ਤੇ ਪਾਲਸ਼ ਮਾਰ ਸਕਦੇ ਆਂ।